ਹਾਏ ਹਾਏ, ਗਮਲੇ ਵੀ ਸੁੱਕੇ ਪਏ ਆ। ਔਂਤਰਾ ਅੰਦਰੋਂ ਬਾਹਰ ਨਿਕਲਣ ਨੂੰ ਜੀ ਨਹੀਂ ਕਰਦਾ, ਧੁੱਪ ਚੜੀ ਹੋਵੇ ਤੇ ਕੋਈ ਬਾਹਰ ਆਵੇ। ਚੱਲ ਵੇਹਨੀ ਆ, ਪਾਉਣੀ ਆ ਪਾਣੀ ਸਾਰਿਆਂ ਨੂੰ।
ਮੰਮੀ।
ਹਾਂ ਪੁੱਤ।
ਮੈਂ ਤੁਹਾਨੂੰ ਕਿਹਾ ਸੀ ਨਾ ਕਿ ਮੰਮੀ ਨੂੰ ਫੋਨ ਨਾ ਲਾਓ, ਨਾ ਸੱਦੋ ਉਹਨਾਂ ਨੂੰ। ਉਹ ਨਵ ਫੇਰ ਮੇਰੇ ਦੁਆਲੇ ਹੋ ਗਈ ਆ।
ਕੀ ਹੋ ਗਿਆ ਵਾ? ਨਵ ਦੁਆਲੇ ਹੋ ਗਈ ਆ? ਕਿਹੜੀ ਗੱਲੋਂ?
ਐਵੇਂ ਬਿਨਾਂ ਗੱਲ ਤੋਂ ਬੋਲੀ ਜਾਂਦੀ ਮੈਨੂੰ, ਕਹਿੰਦੀ ਤੇਰੇ ਸਾਰੇ ਪਵਾੜੇ ਆ ਤੇ ਮੰਮੀ ਹੁਣੀ ਆਏ ਤੇ ਤੂੰ ਦੱਸਿਆ ਕਿਉਂ ਨਹੀਂ ਮੈਨੂੰ?
ਇਹਦਾ ਦਿਮਾਗ ਖਰਾਬ ਹੋ ਗਿਆ ਵਾ, ਹੈ? ਤੇਰੇ ਕੱਲ ਹੀ ਦੁਆਲੇ ਹੁੰਦੀ ਆ, ਮੈਨੂੰ ਪੁੱਛਦੀ। ਇਹਨੂੰ ਮੈਂ ਦੱਸਦੀ ਮੱਤ ਜਰਾ ਕੁ।
ਉਹਨੂੰ ਮੈਂ ਹੀ ਲੱਭਦੀ ਆ ਨਾ ਇਸ ਘਰ ਦੇ ਵਿੱਚ ਆਣ ਕੇ ਮੇਰੇ ਦੁਆਲੇ ਹੋ ਜਾਂਦੀ ਆ, ਮੈਨੂੰ ਹੀ ਬੋਲੀ ਜਾਂਦੀ ਆ।
ਚੱਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤੂੰ ਵੀ ਹੌਸਲਾ ਕਰ ਥੋੜਾ ਜਿਹਾ, ਕੁਛ ਨਹੀਂ ਹੋ ਗਿਆ। ਉਹਦਾ ਸੁਭਾਅ ਹੀ ਇਦਾਂ ਦਾ ਵਾ, ਤੈਨੂੰ ਪਤਾ ਤਾਂ ਹੈਗਾ ਵਾ।
ਸੁਭਾਅ ਇਦਾਂ ਦਾ ਹੁਣ ਮੇਰੇ ਕੋਲੋਂ ਨਹੀਂ ਰੋਜ਼ ਰੋਜ਼ ਸੁਣੀਆਂ ਜਾਂਦੀਆਂ। ਉੱਥੇ ਤੇ ਮੈਂ ਇਹਨਾਂ ਦੀਆਂ ਸੁਣ ਲੈਂਦੀ, ਇੱਥੇ ਵੀ ਹੁਣ ਸੁਣੀ ਜਾਵਾਂ, ਦੱਸੋ।
ਚੱਲ ਪੁੱਤ ਕੋਈ ਗੱਲ ਨਹੀਂ, ਤੂੰ ਕਾਹਨੂੰ ਸੁਣਨੀਆਂ ਵਾ, ਠੀਕ ਆ ਨਾ? ਇਹਨੂੰ ਤੇ ਮੈਂ ਮੱਤ ਦੇਣੀ ਆ ਨਾ ਚੱਜ ਨਾਲ, ਜਿਹੜੀ ਇਹ ਭੂਏ ਚੜੀ ਆ।
ਹੁਣ ਤੁਸੀਂ ਨਾ ਕਿਹੋ ਜਾ ਕੇ, ਫੇਰ ਉਹਨੇ ਆਣ ਕੇ ਮੇਰੇ ਦੁਆਲੇ ਉਹੀ ਕੰਜਰਗੜੀ ਹੋ ਜਾਣੀ ਫੇਰ ਦੁਬਾਰਾ।
ਵੇਖ ਮੇਰੀ ਗੱਲ ਸੁਣ, ਤੂੰ ਹੀ ਤਾਂ ਥੱਲੇ ਲੱਗੀ ਜਾਏਂਗੀ ਨਾ ਉਹਦੀ, ਉਹਨੇ ਕਹਿਣਾ ਮੇਰੇ ਕੋਲ ਡਰ ਗਈ ਆ। ਹੁਣ ਮੈਂ ਇਹਦੀ ਕਲਾਸ ਲਾਉਂਗੀ ਨਾ ਚੱਜ ਨਾਲ ਜਰਾ ਕੁ, ਇਹਨੂੰ ਪਤਾ ਲੱਗ ਜੂਗਾ, ਜਦੋਂ ਇਹਦਾ ਮੂੰਹ ਭੱਜੂਗਾ ਗਾੜੀਓਂ।
ਵੇਖ ਲਓ, ਜੋ ਕਹਿਣਾ ਕਹਿ ਲਓ।
ਇਹ ਵੀ ਨਾ ਵਿਚਾਰੀ ਕੀ ਕਰੇ, ਉੱਥੇ ਮਾਵਾਂ ਧੀਆਂ ਨੇ ਇਹਦੀ ਮੱਤ ਮਾਰੀ ਸੀਗੀ। ਜੇ ਹੁਣ ਵਿਚਾਰੀ ਇੱਥੇ ਆ ਗਈ ਆ ਤੇ ਮੈਂ ਵੀ ਔਂਤਰਾ ਪੁਆੜਾ ਖਾਨਾ ਆਪਣੇ ਹੱਥੀਂ ਲੈ ਆਈ ਇਹਨੂੰ। ਮੈਨੂੰ ਨਹੀਂ ਲਿਆਉਣਾ ਚਾਹੀਦਾ ਇਹਨੂੰ ਇੱਥੇ, ਪਰ ਹੁਣ ਮੈਂ ਕਰਾਂ ਕੀ? ਆਹ ਖਲਾਰਾ ਸਾਡੇ ਘਰ ਪੈ ਗਿਆ ਵਾ ਨਾ ਰੋਜ਼ ਦੀ ਰੋਜ਼ ਹੀ, ਹੁਣ ਇਹ ਵੀ ਹੁਣ ਹੱਲ ਮੈਨੂੰ ਕੋਈ ਨਾ ਕੋਈ ਕਰਨਾ ਪੈਣਾ ਵਾ। ਜਿੰਨਾ ਚਿਰ ਮੈਂ ਨਾ ਨਾ ਕੀਤਾ, ਇਹਨੇ ਤੇ ਇਹਦਾ ਵੀ ਜੀਣਾ ਹਰਾਮ ਕੀਤਾ ਵਿਚਾਰੀ ਦਾ। ਇਹਨੂੰ ਮੈਂ ਪੁੱਛਦੀ ਆ ਨਾ ਜਾ ਕੇ। ਨਵ, ਇਹ ਨਵ, ਕਿੱਥੇ ਚਲ ਗਈ? ਤੇਰਾ ਮੇਰੀ ਗੱਲ ਸੁਣ ਆ ਕੇ।
ਹਾਂਜੀ ਮੰਮੀ, ਦੱਸੋ।
ਹਾਂਜੀ ਮੰਮੀ ਦੱਸੋ, ਹੈ? ਹੁਣ ਬੜਾ ਮੂੰਹ ਭੋਲਾ ਜਿਹਾ ਕੜੀ ਮੇਰੇ ਨਾਲ ਗੱਲਾਂ ਕਰਨ, ਤੇ ਉਹਨੂੰ ਗਰੀਬਣੀ ਦੇ ਕੱਲੀ ਉਹਦੇ ਦੁਆਲੇ ਹੋ ਜਾਂਦੀ ਹੁੰਦੀ ਆ। ਤੇਰੇ ਕੋਲ ਸਵਾਦ ਨਾਲ ਗੱਲ ਨਹੀਂ ਹੁੰਦੀ?
ਮੰਮੀ, ਮੈਂ ਉਹਨੂੰ ਕੀ ਕਿਹਾ? ਜਿਹੜੀ ਗੱਲ ਮੈਂ ਉਹਦੇ ਨਾਲ ਕੀਤੀ ਤੁਹਾਡੇ ਤੱਕ ਪਹੁੰਚ ਵੀ ਗਈ, ਭਰਤੇ ਹੋਣੇ ਤੁਹਾਡੇ ਕੰਨ, ਤੇ ਉਹੋ ਜਿਹੇ ਤੁਸੀਂ ਮੇਰੇ ਨਾਲ ਲੜਨ ਆ ਗਏ। ਹੁਣ ਮੈਨੂੰ ਦੱਸੋ।
ਮੇਰੇ ਕੰਨ ਨਹੀਂ ਕਿਸੇ ਦੇ ਭਰੇ। ਹੋਰ ਡਈ ਆ।
ਮੰਮੀ, ਕੰਨ ਭਰੇ ਆ ਤੇ ਤਾਂ ਹੀ ਮੈਂ ਨਾਲ ਕੀ ਗੱਲ ਕਰਨ ਦੇ ਹੋ, ਨਹੀਂ ਤੇ ਤੁਸੀਂ ਉਦੋਂ ਕਿਉਂ ਨਹੀਂ ਕੁਝ ਬੋਲੇ ਜਦੋਂ ਮੈਂ ਆਈ ਹਾਂ ਪੜ੍ਹ ਕੇ?
ਨਹੀਂ, ਜੇ ਕੋਈ ਗੱਲ ਵਾ ਤੇ ਤੂੰ ਮੇਰੇ ਨਾਲ ਸਿੱਧੀ ਕਰ, ਉਹਦੇ ਨਾਲ ਕਾਹਲੀ ਲੜਨ ਡੈ ਪੈਂਦੀ ਆ ਤੂੰ?
ਤੇ ਮੰਮੀ, ਮੈਂ ਉਹਦੇ ਨਾਲ ਗੱਲ ਕੀਤੀ ਹੈ ਤੇ ਤੁਸੀਂ ਐਵੇਂ ਮੇਰੇ ਨਾਲ ਔਖੇ ਹੋਏ ਜਾਂਦੇ ਹੋ।
ਮੈਂ ਏਦਾਂ ਹੀ ਔਖੀ ਹੋਣਾ ਵਾ। ਤੇਰਾ ਮਤਲਬ ਕੀ ਏਦਾਂ ਗੱਲਾਂ ਕਰਨ ਦਾ? ਪਹਿਲਾਂ ਇਹ ਦੱਸ ਮੈਨੂੰ।
ਫਿਰ ਤੁਸੀਂ ਆਂਦੇ ਕਿ ਤੁਸੀਂ ਮੈਨੂੰ ਦੋਵੇਂ ਇੱਕੋ ਜਿਹੀਆਂ ਜੀ, ਦੋਵੇਂ ਇੱਕੋ ਜਿਹੀਆਂ ਫਿਰ ਕਿੱਦਾਂ ਹੋ ਗਈਆਂ ਤੁਹਾਡੇ ਵਾਸਤੇ? ਉਹਦੇ ਮਗਰ ਤੁਸੀਂ ਝੱਟ ਹੀ ਲੱਗ ਜਾਂਦੇ ਹੋ ਤੇ ਉਹੋ ਜਿਹੀ ਉਹ ਜਿਹੜੀ ਨਿੱਕੀ ਨਿੱਕੀ ਗੱਲ ਜਾ ਕੇ ਤੁਹਾਨੂੰ ਦੱਸਦੀ ਆ, ਲੜਾਈ ਤੇ ਇਹ ਪਾਉਂਦੀ ਆ ਘਰ ਵਿੱਚ ਤੇ ਨਾਂ ਮੇਰਾ ਲੱਗ ਜਾਂਦਾ ਵਾ।
ਮੇਰੀ ਗੱਲ ਸੁਣ ਲੈ, ਮੈਂ ਇੱਕੋ ਜਿਹਾ ਸਮਝੀਆਂ ਸੀ ਦੋਵੇਂ, ਪਰ ਤੇਰੇ ਵਿੱਚ ਤੇ ਇਹਦੇ ਵਿੱਚ ਬੜਾ ਫਰਕ ਵਾ, ਠੀਕ ਆ ਨਾ? ਇਹ ਇੰਨੀ ਚੰਗੀ ਆ ਨਾ, ਅਜੇ ਤੱਕ ਮੇਰੇ ਗਾੜੀ ਜ਼ਬਾਨ ਨਹੀਂ ਖੋਲੀ, ਤੇ ਤੂੰ, ਤੇਰੀ ਐਡੀ ਲੰਮੀ ਜ਼ਬਾਨ ਆ, ਤੈਨੂੰ ਤੇ ਇੰਨਾ ਨਹੀਂ ਪਤਾ ਮੇਰੀ ਸੱਸ ਮਾਂ ਕਿੱਦਾਂ ਬੋਲਣਾ ਵਾ।
ਮੰਮੀ, ਮੈਨੂੰ ਬੋਲਣ ਤੇ ਵੀ ਨਾ ਤੁਸੀਂ ਮਜਬੂਰ ਕੀਤਾ, ਮੈਂ ਵੀ ਨਹੀਂ ਤੁਹਾਡੇ ਗਾੜੀ ਬੋਲਦੀ ਹੁੰਦੀ।
ਬੱਲੇ ਤੇਰੇ, ਮੈਂ ਮਜਬੂਰ ਕੀਤਾ ਤੈਨੂੰ, ਹੈ? ਤੂੰ ਸਿੱਖੀ ਸਿਖਾਲੀ ਆਈ ਆਪਣੀ ਮਾਂ ਕੋ, ਠੀਕ ਆ ਨਾ?
ਮੇਰੇ ਮਾਂ ਤੇ ਨਾ ਜਾਇਆ ਕਰੋ, ਤੁਸੀਂ ਕਿਹੜੇ ਉਹਨਾਂ ਨਾਲੋਂ ਘੱਟ ਜੇ? ਤੁਸੀਂ ਵੀ ਕਿੰਨਾ ਬੋਲਦੇ ਹੋ ਨਾ। ਤੇ ਨਾਲੇ ਅੱਜ ਉਹ ਆਏ ਤੇ ਤੁਸੀਂ ਮੈਨੂੰ ਦੱਸਿਆ ਕਿਉਂ ਨਹੀਂ ਆ?
ਅੱਛਾ। ਆ ਵੇਖ ਲੈ ਪੁੱਤ।
ਤੂੰ ਤਾਂ ਹਜੇ ਵੀ ਨਹੀਂ ਹਟਣ ਡਈ ਹੈਗੀ, ਬਾਅਦ ਚ ਕੀ ਹਟਣਾ ਵਾ ਤੂੰ?
ਨਹੀਂ,
ਠੀਕ ਆ, ਪਹਿਲਾਂ ਉਹ ਲੜਨ ਆ ਗਏ, ਹੁਣ ਮਗਰੇ ਤੂੰ ਆ ਗਈ ਏ।
ਤੇਰੇ ਨਾਲ ਲੜਦੇ ਨਹੀਂਗੇ, ਤੈਨੂੰ ਸਮਝਾਉਣ ਡਏ ਆ ਕਿ ਹਟ ਜਾ ਕਰ ਇਹਨਾਂ ਗੱਲਾਂ ਤੋਂ।
ਦੋਵੇਂ ਜਣੀਆਂ ਮੇਰੇ ਨਾਲ ਲੱਗੀਆਂ ਰਿਹਾ ਕਰੋ।
ਤੇਰੇ ਵਿਆਹ ਤੋਂ ਪਹਿਲਾਂ ਨਾ ਤੇਰੀ ਭੈਣ ਇੱਥੇ ਆਈ ਸੀਗੀ, ਤੇ ਸਹੁੰ ਖਾਣ ਵਾਲੀ ਗੱਲ ਵਾ ਜੇ ਕਿਤੇ ਉੱਚੀ ਜ਼ਬਾਨ 'ਚ ਗੱਲ ਵੀ ਕੀਤੀ ਹੋਵੇ ਕੋਈ ਇਹਨੇ। ਤੇ ਤੂੰ ਤੇ ਆਉਂਦੀ ਡੈ ਪਈ ਆ, ਸਾਰਾ ਘਰ ਹੀ ਸਮਾਨ ਤੇ ਚੁੱਕ ਲਿਆ ਵਾ।
ਮੈਂ ਕਾਹਦਾ ਮੰਮੀ ਘਰ ਸਮਾਨ ਤੇ ਚੁੱਕਿਆ ਵਾ? ਲੜਨ ਤੇ ਤੁਸੀਂ ਦੋਵੇਂ ਨੌ ਸੱਸ ਆਈਆਂ ਜੇ ਮੇਰੇ ਨਾਲ।
ਨਹੀਂ, ਕੀ ਹੋ ਗਿਆ ਜੇ ਤੇਰੀ ਮੰਮੀ ਆ ਗਈ ਸੀ ਤੇ, ਹੈ? ਕਿੱਡਾ ਕੁ ਡੀਸੀ ਆ ਗਿਆ ਸੀ ਇੱਥੇ? ਤੂੰ ਤੇ ਗੱਲ ਛੱਡਦੀ ਨਹੀਂ ਕਿਤੇ।
ਪਰ ਆਹ ਭਲਾ ਕਿੱਦਾਂ ਦੀ ਗੱਲ ਹੋਈ? ਤੁਸੀਂ ਪਿੰਦਰ ਨੂੰ ਖੁਦ ਫੋਨ ਕਰਕੇ ਕਿਹਾ ਸੀ ਕਿ ਨਵਦੀਪ ਨੂੰ ਘਰ ਨਾ ਲੈ ਕੇ ਆਈਂ, ਇੱਥੇ ਹੀ ਇਹਨੂੰ ਰੱਖੀਂ।
ਨਹੀਂ, ਮੈਂ ਐਸੇ ਜ਼ਬਾਨ ਤੋਂ ਡਰਦੀ ਨੇ ਕਿਹਾ ਸੀਗਾ। ਮੈਨੂੰ ਪਤਾ ਵਾ ਤੇਰੀ ਮਾਂ ਦੀ ਵੀ ਏਡੀ ਜ਼ਬਾਨ ਤੇ ਤੇਰੀ ਵੀ ਏਡੀ ਆ।
ਉਹ ਯਾਰ, ਤੁਸੀਂ ਕੀ ਲੜਾਈ ਪਾਈ ਏ?
ਆ ਸੁਣ ਲੈ ਹੁਣ ਆਣ ਕੇ।
ਸੁਣ ਲੈ ਇੱਥੇ।
ਹਟਦੀਆਂ ਨਹੀਂ ਬੋਲਣੋਂ ਤੁਸੀਂ, ਕੀ ਹੋ ਗਿਆ ਤੁਹਾਨੂੰ?
ਜਦੋਂ ਮੈਂ ਤੈਨੂੰ ਆਖਿਆ ਵੀ ਨਾ ਜਾ ਕੇ ਗੱਲ ਕੋਈ ਕਰੀਂ, ਤੂੰ ਵੀ ਨਹੀਂ ਹਟੀ, ਤਾਂ ਮੰਮੀ ਤੁਸੀਂ ਸਭ ਤੋਂ ਵੱਧ ਜੇ।
ਆ ਵੇਖ ਲਾ, ਮੈਂ ਤਾਂ ਵੱਧ ਹੁਣ ਆਈ ਆ ਤੇ ਖੱਤਿਆ ਤੈਨੂੰ ਨਹੀਂ ਪਤਾ ਮੇਰੀ ਮਾਂ ਵਾ, ਮੈਂ ਆਪਣੀ ਮਾਂ ਨਾਲ ਕਿੱਦਾਂ ਬੋਲਣਾ ਵਾ। ਇਹਦੇ ਸਾਹਮਣੇ ਹੋਰ ਕਹਿ ਮੈਨੂੰ।
ਜੇ ਮੰਮੀ ਆਈ ਹੀ ਤੇ ਤੁਸੀਂ ਉਹਦੀ ਬੇਇੱਜ਼ਤੀ ਕਾਹਤੋਂ ਕੀਤੀ?
ਵੇ ਮੈਂ ਕੀਤੀ ਬੇਇੱਜ਼ਤੀ? ਐਡੀ ਲੰਮੀ ਜ਼ੁਬਾਨ ਤੇ ਇਹਦੀ ਮਾਂ ਦੀ ਇਹਦੇ ਵਰਗੀ ਹੈ।
ਆ ਵੇਖ ਲਓ ਕਿੱਦਾਂ ਬੋਲਦੇ ਨੇ ਹੁਣ।
ਇੱਥੇ ਬਹਿ ਕੇ ਗੱਲਾਂ ਕਰਕੇ ਗਈ ਆ, ਕਿੱਦਾਂ ਬੋਲਦੀ ਆ। ਹੁਣ ਮੇਰੀ ਬੋਲੀ ਬੜੀ ਚੁੱਭਦੀ ਆ ਤੈਨੂੰ।
ਪਹਿਲੇ ਨੰਬਰ ਤੇ ਤਾਂ ਇਹਦਾ ਫੋਨ ਬੰਦ ਕਰਾਓ ਮੰਮੀ ਨੂੰ ਕਰਾਉਣਾ, ਫੇਰ ਹੀ ਕਿਤੇ ਲੜਾਈ ਬੰਦ ਹੋਣੀ ਘਰ 'ਚੋਂ।
ਯਾਰ, ਮੈਨੂੰ ਤਾਂ ਉਹ ਸਮਝ ਨਹੀਂ ਲੱਗਦੀ ਤੁਹਾਡੀ, ਬਣ ਕੀ ਡਿਆ ਘਰ ਵਿੱਚ?
ਆ ਵੇਖ ਲਓ ਪਿੰਦਰ, ਦੋਵੇਂ ਇੱਕ ਪਾਸੇ ਹੋ ਜਾਂਦੀਆਂ ਵਾ ਤੇ ਮੈਨੂੰ ਦਬਾਉਂਦੀਆਂ ਨੇ। ਇਹਦੇ ਚ ਦੱਸੋ ਮੇਰਾ ਕੀ ਕਸੂਰ ਹੈ? ਮੈਂ ਲੜਦੀ ਇਹਨਾਂ ਦੇ ਨਾਲ?
ਮੰਮੀ, ਸਾਰਾ ਕਸੂਰ ਹੀ ਤੁਹਾਡਾ, ਤੁਸੀਂ ਪੁਆੜੇ ਦੀ ਜੜ ਹੋ।
ਉਹ ਪਿੰਦਰ, ਤੇਰੀ ਹਿੰਮਤ ਕਿੱਦਾਂ ਹੋਈ ਮੰਮੀ ਨੂੰ ਏਦਾਂ ਬੋਲਣ ਦੀ?
ਉਹ ਤੂੰ ਮੇਰੇ ਗਲ ਕਿੱਦਾਂ ਪੈ ਗਿਆ ਓਏ?
ਗਲ ਨਹੀਂ ਪੈਣਾ, ਹੋਰ ਕੀ ਕਰਨਾ ਵਾ? ਮੰਮੀ ਨੂੰ ਨਾ ਬੋਲ ਤੂੰ।
ਵੇ ਆ ਵੇਖੋ, ਆ ਵੇਖੋ, ਤੁਹਾਡੀ ਵੀ ਹੱਥ ਜੋੜਦੀ ਆ ਮੈਂ, ਨਾ ਕਰੋ ਏਦਾਂ। ਕਪੱਤੀਏ, ਹੁਣ ਠੰਡ ਪੈ ਗਈ ਤੈਨੂੰ।
ਉਹ ਮੰਮੀ, ਤੁਸੀਂ ਇਹਨਾਂ ਨੂੰ ਅੱਡ ਕਰੋ।
ਅੱਡ ਕਰੋ ਤੈਨੂੰ, ਮੈਂ ਨਹੀਂ ਅੱਡ ਕਰਨਾ।
ਉਹ ਤੂੰ ਅੱਡ ਨਹੀਂ ਕਰਨਾ, ਫਿਰ ਉਹਦੇ ਨਾਲ ਲੜਦੇ ਕਾਹਦੇ ਜੇ?
ਇੱਧਰ ਹੋ ਜਾ, ਤੂੰ ਤੇ ਮੇਰਾ ਬੀਬਾ ਪੁੱਤ ਵਾ, ਤੂੰ ਨਾ ਏਦਾਂ ਕਰ।
ਤੁਸੀਂ ਚੱਲੋ ਜਾਓ।
ਬੀਬਾ ਪੋਤਿਆ।
ਨਹੀਂ, ਹੁਣ ਤੂੰ ਮੈਨੂੰ ਦੱਸ, ਭਰਾਵਾਂ ਭਰਾਵਾਂ ਨੂੰ ਲੜਾ ਕੇ ਕੁਛ ਮਿਲ ਜੂਗਾ ਤੈਨੂੰ?
ਮੈਂ ਮੰਮੀ ਉਹਨਾਂ ਨੇ ਕਿਹਾ ਸੀ ਲੜੋ, ਲੜਨ ਤੇ ਤੁਸੀਂ ਆਏ ਹੋ ਮੇਰੇ ਨਾਲ।
ਉਹ ਮੰਮੀ, ਤੁਸੀਂ ਸਾਰਾ ਟੱਬਰ ਉਹਦੇ ਦੁਆਲੇ ਹੋਏ ਹੋ। ਜੇ ਮੈਂ ਨਾ ਹੁਣ ਬੋਲਾਂ ਤੇ ਹੋਰ ਬੋਲਣਾ ਕਿਹਨੇ ਆ?
ਆ ਵੇਖ ਲੈ ਪੁੱਤ, ਕਿੰਨਾ ਚੰਗਾ ਪੁੱਤ ਹੀ ਮੇਰਾ ਹੈ। ਇੱਕ ਪੱਤੀ ਨੇ ਨਾ ਕਰ ਕਰਕੇ ਗੱਲਾਂ ਭਰ ਭਰ ਕੇ ਉਹਨੂੰ ਮੇਰੇ ਬਰਖਲਾਫ ਕਰਤਾ ਵਾ ਹੈ। ਮਾਂ ਨੂੰ ਮਾਂ ਨਹੀਂ ਸਮਝਦਾ ਹੁਣ। ਵੇਖੋ ਸਹੀ ਇਹਦੀ ਜ਼ੁਬਾਨ ਹੁਣ।
ਮੰਮੀ, ਉਹਨੇ ਮੈਨੂੰ ਕੋਈ ਗੱਲ ਨਹੀਂ ਕੀਤੀ।
ਭਾਜੀ, ਅਸੀਂ ਇਹਨਾਂ ਨਾਲ ਲੜਦੇ ਨਹੀਂ, ਇਹਨੂੰ ਸਮਝਾਉਂਦੇ ਆ। ਥੋੜਾ ਜਿਹਾ ਸਮਝ ਜਾਵੇ ਤੇ ਫਿਰ ਲੜਾਈ ਘਟ ਜਾਵੇ ਘਰ 'ਚੋਂ।
ਆ ਸਮਝਾਉਣ ਦਾ ਤਰੀਕਾ ਇਹਨਾਂ ਦਾ?
ਮੈਂ ਤਾਂ ਵੇਖਿਆ ਨਹੀਂ ਕਦੇ ਤੁਹਾਨੂੰ ਸਮਝਾਉਂਦਿਆਂ ਨੂੰ।
ਨਹੀਂ, ਤੈਨੂੰ ਹੁਣ ਇਹੋ ਹੀ ਠੀਕ ਲੱਗਦੀ, ਆਪਣੀ ਮਾਂ ਗਲਤ ਲੱਗਦੀ ਹੁਣ ਤੈਨੂੰ?
ਮੰਮੀ, ਚਲੋ ਮੈਂ ਇਹ ਨਹੀਂ ਆਂਹਦਾ ਵੀ ਤੁਸੀਂ ਗਲਤ ਹੋ, ਫਿਰ ਉਹੀ ਗੱਲ ਤਾਂ ਸਾਰੇ ਬੰਨੇ, ਕਿਤੇ ਨਾ ਕਿਤੇ ਤੁਸੀਂ ਵੀ ਤਾਂ ਗਲਤੀ ਹੋਵੋਗੇ।
ਨਹੀਂ, ਆ ਵੀ ਨਹੀਂ ਚੰਗੀ, ਮੈਂ ਵੀ ਨਹੀਂ ਚੰਗੀ, ਪਰਮ ਨਹੀਂ ਚੰਗਾ, ਇਹੋ ਚੰਗੀ ਰਹਿ ਗਈ ਆ।
ਤੁਸੀਂ ਫੋਨ ਕਰਕੇ ਸਾਨੂੰ ਕਿਹਾ ਵੀ ਨਾ ਆਈਂ, ਉਹ ਗਲਤੀ ਮੇਰੇ ਕੋਲ ਹੋ ਗਈ, ਸਾਨੂੰ ਆ ਜਾਣਾ ਚਾਹੀਦਾ ਸੀ, ਨਾਲੇ ਪਤਾ ਲੱਗਦਾ।
ਆ ਜਾਂਦੇ, ਆ ਜਾਂਦੇ, ਚੰਗਾ ਰਹਿੰਦਾ। ਠੀਕ ਆ ਨਾ, ਜਿਹੜਾ ਪਵਾੜਾ ਹੁਣ ਪੈਣ ਡਿਆ ਉਦੋਂ ਪੈ ਜਾਂਦਾ। ਚੰਗਾ ਹੀ ਸਗੋਂ ਇਹਦਾ ਡੈਡੀ ਵੇਖ ਲੈਂਦਾ ਸਭ ਕੁਝ।
ਉਹ ਦੂਰੋਂ ਚੱਲ ਗਏ ਤੁਸੀਂ, ਆਉਂਦਿਆਂ ਦੀ ਉਹਨਾਂ ਦੀ ਬੇਇੱਜ਼ਤੀ ਕੀਤੀ, ਆਹ ਚੰਗਾ ਕੰਮ ਕੀਤਾ ਤੁਸੀਂ?
ਦੱਸ ਪੁੱਤ, ਮੈਂ ਬੇਇੱਜ਼ਤੀ ਕੀਤੀ ਸੀ? ਆਪਾਂ ਤੇ ਆਦਰ ਨਾਲ ਅੰਦਰ ਬਿਠਾ ਲਏ, ਚਾਹ ਪਾਣੀ ਪਿਆ ਲਿਆ। ਹੁਣ ਮੰਮੀ ਇਹਦੀ ਜ਼ੁਬਾਨ ਨਹੀਂ ਮੂੰਹ ਚ ਪਾਉਣ ਡਈ, ਕਦੀ ਕੋਈ ਗੱਲ, ਕਦੀ ਕੋਈ ਗੱਲ। ਕੁੜਮਾਂ ਦੇ ਘਰ ਆ ਕਿੱਦਾਂ ਕਰੀਦਾ ਵਾ?
ਨਹੀਂ ਭਾਬੀ, ਉਹ ਤੁਹਾਡੀ ਨੀ ਭਲਾ ਮਾਂ ਲੱਗਦੇ ਆ, ਤੁਸੀਂ ਚੁੱਪ ਕਰਕੇ ਵੇਂਹਦੇ ਰਹੇ, ਤੁਸੀਂ ਨਾ ਕੋਈ ਹਟਾ ਸਕੇ ਮੰਮੀ ਨੂੰ।
ਮੈਂ ਤਾਂ ਕੀ ਕਹਿਣਾ ਵਾ, ਤੁਸੀਂ ਡੈਡੀ ਨੂੰ ਫੋਨ ਕਰਕੇ ਪੁੱਛ ਲਿਓ ਮੰਮੀ ਕਿੰਨਾ ਬੋਲਣ ਡਏ ਸੀ।
ਇੰਨੇ ਵਿਚਾਰੀ ਨੇ ਕੀ ਪਾਉਣਾ ਵਾ?
ਸਾਡੇ ਉੱਤੇ ਤਾਂ ਕੀ ਯਕੀਨ ਕਰਨਾ ਵਾ ਤੁਸੀਂ।
ਨਹੀਂ, ਮੰਮੀ ਤੇ ਆਣ ਕੇ ਇਹਨੂੰ ਵੀ ਨਹੀਂ ਹਟਣ ਦੀ, ਛੱਡਣ ਡਈ। ਉਹ ਤੇ ਮੈਂ ਇੱਕ ਦੋ ਵਾਰੀ ਗੱਲਾਂ ਦੇ ਜਵਾਬ ਦਿੱਤੇ, ਫੇਰ ਇਹ ਤੇ ਵਿਚਾਰੀ ਕੁੰਦੀ ਨੀ ਗਾੜੀ ਉਹਨਾਂ ਦੇ। ਇਹਨੇ ਪਤਾ ਨਹੀਂ ਕੀ ਮਾੜਾ ਕਰਤਾ ਵਾ।
ਪਿੰਦਰ, ਰਹਿਣ ਦੋ ਤੁਸੀਂ, ਇਹਨਾਂ ਦੋਵਾਂ ਦੀ ਨਾ ਮਿਲੀ ਭੁਗਤ ਵਾ, ਇਹਨਾਂ ਨੇ ਆਪਸ ਵਿੱਚ ਇੱਕ ਦੂਜੇ ਦੀਆਂ ਸਿਫਤਾਂ ਕਰਦੇ ਰਹਿਣਾ ਵਾ। ਸਾਨੂੰ ਮਾਵਾਂ ਧੀਆਂ ਨੂੰ ਬੇਕਸੂਰ ਸਮਝਦੀਆਂ ਵਾ।
ਮੇਰੀ ਗੱਲ ਸੁਣ ਲੈ ਮੁੰਡਿਆ, ਇਹਨੂੰ ਕਹਿ ਦੇ ਵੀ ਆਪਣੀ ਮਾਂ ਦੇ ਮਗਰ ਨਾ ਲੱਗ ਜੇ ਵਸਣਾ ਹੀ ਤੇ, ਠੀਕ ਆ ਨਾ?
ਪਰ ਮੰਮੀ, ਤੁਸੀਂ ਵੀ ਉਹਨੂੰ ਫਿਰ ਆਪਣਾ ਸਮਝੋ।
ਮੇਰੀ ਗੱਲ ਸੁਣੋ, ਇਹ ਨਾ ਮੈਨੂੰ ਘਰੋਂ ਕੱਢਣ ਨੂੰ ਫਿਰਦੇ ਨੇ ਤੇ ਮੈਂ ਸੱਚੀ ਚੱਲ ਜਾਣਾ ਵਾ।
ਵੇ ਮੈਂ ਆਪਣੇ ਸਮਝਿਆ ਹੀ।
ਉਹ ਜਾ ਤੂੰ ਚੁੱਪ ਕਰਕੇ ਬਹਿ।
ਆ ਜਾਓ ਮੰਮੀ ਤੁਸੀਂ ਆ ਜਾਓ।
ਨਵਦੀਪ, ਤੂੰ ਸ਼ਦੈਣ ਰੋਣ ਡਈ ਏ।
ਪਿੰਦਰ, ਵੇਖ ਲਓ ਹੁਣ ਤੁਸੀਂ ਕੋਦੀ ਵੇਖ ਲੈਣਾ, ਮੇਰਾ ਕਸੂਰ ਕਰਦੀਆਂ ਵਾ ਦੋਵੇਂ ਨੌ ਸੱਸ।
ਕੋਈ ਗੱਲ ਨਹੀਂ, ਕੱਢਣ ਤੇ ਮੈਂ ਜੀ ਤੇਰੇ ਨਾਲ ਆ, ਮੈਨੂੰ ਪਤਾ ਤੂੰ ਗਲਤ ਨਹੀਂ ਆ।
ਵੇਖ ਲਓ, ਤੁਸੀਂ ਬੋਲੇ ਹੋਣਾ ਤੇ ਪਰਮ ਭਾਈ ਨੇ ਕਿੱਦਾਂ ਤੁਹਾਨੂੰ ਗੱਲ ਤੋਂ ਫੜਿਆ ਸੀ।
ਕੋਈ ਗੱਲ ਨਹੀਂ, ਇਹਦੇ ਨਾਲ ਤਾਂ ਮੈਂ ਵੇਖਾਂਗਾ। ਸੋਚਨੇ ਹਾਂ ਵੀ ਕੀ ਗੱਲ ਕਰਨੀ ਹੈ, ਕੀ ਕਰਨੀ ਹੈ। ਹੁਣ ਕਿਸੇ ਬੰਨੇ ਨਾ ਗੱਲ ਲਾ ਕੇ ਛੱਡਾਂਗੇ। ਮੈਂ ਤਾਂ ਕਰ ਲੈਣੀ ਡੈਡੀ ਨਾਲ ਗੱਲ ਵੀ ਜੇ ਰੋਜ਼-ਰੋਜ਼ ਇਹੋ ਕੰਮ ਕਰਨਾ ਨਾ, ਤੁਹਾਨੂੰ ਕਰੋ ਅੱਡ, ਠੀਕ ਆ ਨਾ?
ਕਰ ਲਓ ਗੱਲ ਤੁਸੀਂ ਇਹਨਾਂ ਦੇ ਨਾਲ। ਇਹ ਨਹੀਂ ਮੈਨੂੰ ਇੱਥੇ ਰਹਿਣ ਦੇ ਚਾਹੁੰਦੇ ਹੈਗੇ, ਇਹ ਚਾਹੁੰਦੇ ਕਿ ਕਿਹੜਾ ਵੇਲਾ ਹੋਏ ਨਾ ਵਾ ਇੱਥੋਂ ਨਿਕਲ ਜੇ।
ਕੋਈ ਗੱਲ ਨਹੀਂ, ਤੂੰ ਕੋਈ ਗੱਲ ਦਿਲ ਤੇ ਨਾ ਲਾਈ।
ਸਾਰਾ ਕਸੂਰ ਨਾ ਮੇਰੀ ਭੈਣ ਦਾ ਵਾ, ਉਹ ਤੋਂ ਹੀ ਨਹੀਂ ਬਰਦਾਸ਼ਤ ਹੁੰਦੇ ਕਿ ਮੇਰਾ ਰਿਸ਼ਤਾ ਕਿਉਂ ਇੱਥੇ ਹੋ ਗਿਆ ਵਾ।
ਮੈਨੂੰ ਤਾਂ ਸਮਝ ਨਹੀਂ ਲੱਗਦੀ ਭਾਬੀ ਦੀ ਵੀ ਉਹ ਇਦਾਂ ਕਿਉਂ ਕਰਨ ਦੇ ਨੇ। ਭਾਬੀ ਤੇ ਚੰਗੇ ਹੀ ਬੜੇ ਸੀ।
ਮੈਨੂੰ ਕੀ ਪਤਾ ਕਿਉਂ ਕਰਨ ਦੇ ਨੇ, ਮੇਰੇ ਆਉਣ ਤੋਂ ਪਹਿਲਾਂ ਹੀ ਚੰਗੇ ਸੀ ਨਾ। ਜਦੋਂ ਦੀ ਮੇਰੇ ਘਰ ਵਿੱਚ ਆਈ ਨਾ, ਉਦੋਂ ਦੀ ਇਹਨਾਂ ਨੇ ਲੜਾਈ ਪਾਈ ਆ। ਮੇਰੇ ਨਾਲ ਨਿੱਕੀ ਜਿਹੀ ਕੋਈ ਗੱਲ ਕਰਦੀ ਆ, ਉਸੇ ਵੇਲੇ ਜਾ ਕੇ ਮੰਮੀ ਨੂੰ ਦੱਸ ਦਿੰਦੇ ਨੇ, ਉਹੋ ਜਿਹੀ ਮੰਮੀ ਮੇਰੇ ਨਾਲ ਲੜਨ ਆ ਜਾਂਦੀ ਆ।
ਤੇ ਹੋਰ ਮੰਮੀ ਨੇ ਅਜੇ ਤੱਕ ਮੈਨੂੰ ਕਦੀ ਕੁਝ ਨਹੀਂ ਕਿਹਾ, ਹੁਣ ਵੇਖ ਲੈ ਕਿੱਦਾਂ ਪੈਂਦੇ ਨੇ।
ਮੰਮੀ ਕਹਿੰਦੇ ਮੈਂ ਤੁਹਾਨੂੰ ਦੋਵਾਂ ਨੂੰ ਇੱਕੋ ਜਿਹੀ ਸਮਝਦੀ ਆ, ਆ ਇੱਕੋ ਜਿਹੀ ਸਮਝਦੇ ਨੇ। ਜੇ ਲੜਾਈ ਹਟਾਉਣੀ ਹੋਵੇ ਨਾ ਬੰਦਾ ਤਾਂ ਦੋਵਾਂ ਨੂੰ ਸਮਝਾਉਂਦਾ ਵਾ, ਲੜਨ ਨਹੀਂ ਆਉਂਦਾ ਗਾੜੀਆਂ।
ਮੈਂ ਤੈਨੂੰ ਉਦੋਂ ਆਖਿਆ ਸੀ ਨਾ ਵੀ ਜਾ ਕੇ ਨਾ ਕੋਈ ਗੱਲ ਕਰੀ, ਤੂੰ ਵੀ ਨਹੀਂ ਮੁੜੀ।
ਮੈਂ ਤੇ ਪਿੰਦਰ ਉਦਾਂ ਗੱਲ ਕੀਤੀ ਉਹਦੇ ਨਾਲ, ਮੈਂ ਤੈਨੂੰ ਕੁਝ ਕਿਹਾ ਵੀ ਨਹੀਂ ਸੀ। ਉਹੀ ਅੱਗੋਂ ਮੈਨੂੰ ਵੱਧ ਘੱਟ ਬੋਲਦੀ ਸੀ ਤੇ ਫੇਰ ਜਾ ਕੇ ਉਲਟਾ ਮੰਮੀ ਦੇ ਕੰਨ ਭਰਤੇ ਆ।
ਮੇਰੀ ਸੁਣ ਲੈ ਗੱਲ, ਜੇ ਨਹੀਂ ਨਾ ਬਣਦੀ ਤੁਸੀਂ ਇੱਕ ਦੂਜੀ ਨਾਲ ਗੱਲ ਹੀ ਨਾ ਕਰਿਆ ਕਰੋ।
ਮੈਂ ਤੈਨੂੰ ਕਮਾਉਂਦੀ ਨਹੀਂ ਹੈਗੀ, ਆਪ ਹੀ ਵਿੱਚ ਵਿੱਚ ਵੜਦੀ ਹੈ, ਹਰ ਇੱਕ ਗੱਲ ਵਿੱਚ ਦਖਲਅੰਦਾਜ਼ੀ ਕਰਦੀ ਰਹਿੰਦੀ ਹੈ। ਕੋਈ ਵੀ ਸਾਡੀ ਗੱਲ ਹੋਂਦੀ ਹੋਵੇ ਦੋਵਾਂ ਜੀਆਂ ਦੀ, ਤਾਂ ਵੀ ਦਵਾ ਦਵ ਵਿੱਚ ਆਣ ਕੇ ਬੋਲ ਪੈਂਦੀ ਹੈ।
ਅਜੇ ਤੱਕ ਘਰ 'ਚ ਲੜਾਈ ਨਹੀਂ ਪਈ, ਹੁਣ ਜੇ ਕੋਈ ਆਂਢ ਗੁਆਂਢ ਸੁਣੇਗਾ ਤੇ ਕੀ ਆਖੇਗਾ ਵੀ ਇਹਨਾਂ ਘਰ ਰੋਜ਼ ਹੀ ਤਮਾਸ਼ਾ ਲੱਗਾ ਰਹਿੰਦਾ ਏ।
ਦੱਸੋ, ਮੇਰਾ ਕੋਈ ਕਸੂਰ ਹੈਗਾ ਹੀ?
ਨਵਦੀਪ, ਹੈ ਤਾਂ ਨਹੀਂ, ਹੁਣ ਮੈਨੂੰ ਕੀ ਪਤਾ ਵਾ ਸਾਰੇ।
ਕਿਉਂ ਤੁਹਾਨੂੰ ਪਤਾ ਕਿਉਂ ਨਹੀਂ? ਤੁਹਾਡੇ ਸਾਹਮਣੇ ਸਾਰੀ ਗੱਲ ਹੋਈ ਆ।
ਚੱਲ ਕੋਈ ਗੱਲ ਨਹੀਂ, ਹੁਣ ਤੂੰ ਨਾ ਆਰਾਮ ਕਰ, ਏਦਾਂ ਨਾ ਕਰ, ਰੋ ਨਾ, ਕੋਈ ਗੱਲ ਨਹੀਂ, ਸਭ ਕੁਝ ਵਧੀਆ ਹੋਏਗਾ।
ਮੰਮੀ, ਵੇਖਿਆ ਸੀ ਨਾ ਮੈਨੂੰ ਕਿੱਦਾਂ ਪਿਆ ਹੱਥ ਚੁੱਕਣ ਲੱਗਿਆ?
ਚੱਲ ਪੁੱਤ, ਤੇਰਾ ਭਰਾ ਵਾ ਨਿੱਕਾ, ਤੈਨੂੰ ਇਦਾਂ ਨਹੀਂ ਕਰਨਾ ਚਾਹੀਦਾ।
ਭਰਾ ਤੇ ਹੈਗਾ ਵਾ, ਪਰ ਭਾਬੀ ਨੂੰ ਵੀ ਮਾੜੀ ਮੋਟੀ ਮੱਤ ਚਾਹੀਦੀ ਆ ਨਾ, ਸਿਖਾਉਂਦੀ ਵੇਖੋ ਅੱਗਿਓਂ।
ਪੁੱਤ ਮੈਂ ਕੀ ਕਰਾਂ, ਮੇਰਾ ਪੁੱਤ ਤੇ ਮੇਰੇ ਗਾੜੀ ਕਦੀ ਬੋਲਿਆ ਹੀ ਨਹੀਂ ਤੇ ਹੁਣ ਉਹਦੀ ਚੁੱਕਣਾ ਜਾਣ ਕੇ ਤੇ ਇਦਾਂ ਡਿਆ ਵਾ ਕਰਨ। ਮੈਨੂੰ ਵੀ ਸਾਰੀ ਸਮਝ ਆ ਮੈਂ ਕਰਾਂ ਕੀ, ਪਰ ਇੱਕ ਗੱਲ ਆ, ਤੁਸੀਂ ਦੋਵੇਂ ਭਰਾ ਅਜੇ ਤੱਕ ਕਦੀ ਉੱਚੀ ਆਵਾਜ਼ ਨਹੀਂ ਇੱਕ ਦੂਜੇ ਨੂੰ ਬੋਲੇ, ਤਾਂ ਅੱਜ ਤੁਸੀਂ ਹੱਥੀਂ ਪੈਣ ਤੱਕ ਗਏ ਜੇ ਤੇ ਇੱਕ ਮਾਂ ਤੇ ਕਿੱਦਾਂ ਬੀਤਦੀ ਇਹੋ ਜੀ।
ਮੰਮੀ, ਮੇਰੀ ਗੱਲ ਸੁਣੋ, ਬਚਪਨ ਤੇ ਅਸੀਂ ਇਕੱਠੇ ਖੇਡਦੇ ਰਹੇ ਆ, ਇਹ ਕੰਮ ਤੇ ਹੋਣਾ ਨਹੀਂ ਚਾਹੀਦਾ। ਅੱਜ ਦੇ ਘਰ ਵਾ, ਕੱਲ ਨੂੰ ਬਾਹਰ ਪਤਾ ਲੱਗੂਗਾ ਤੇ ਕੀ ਬਣਨਾ, ਦੱਸੋ।
ਇਸੇ ਗੱਲ ਦੀ ਸ਼ਰਮ ਮੈਨੂੰ ਆਉਂਦੀ ਆ।
ਤੇ ਤੁਸੀਂ ਵੀ ਤਾਂ ਗਲਤ ਕੀਤਾ ਵਾ ਨਾ, ਤੁਹਾਨੂੰ ਵੀ ਉਹਨਾਂ ਦੇ ਗਲ ਨਹੀਂ ਸੀ ਪੈਣਾ ਚਾਹੀਦਾ। ਹੁਣ ਜਾ ਕੇ ਕੋਈ ਨਹੀਂ, ਤੁਸੀਂ ਉਹਨਾਂ ਨੂੰ ਮਾਫੀ ਮੰਗ ਲਓ।
ਜੱਸ ਹੋਰ ਕੋਈ ਹੋਵੇ ਭਾਵੇਂ ਨਾ ਹੋਵੇ, ਮੇਰੀ ਮਾਂ ਬਾਰੇ ਕੋਈ ਗਲਤ ਬੋਲੂਗਾ ਨਾ ਤੇ ਇਹ ਕੰਮ ਤੇ ਹੋਣਾ ਹੀ ਹੋਣਾ ਵਾ।
ਤੇ ਉਹ ਵੀ ਤਾਂ ਤੁਹਾਡਾ ਹੀ ਭਰਾ ਵਾ, ਉਹਨੇ ਗੁੱਸੇ ਵਿੱਚ ਬੋਲ ਦਿੱਤਾ, ਕੋਈ ਗੱਲ ਨਹੀਂ ਹੋ ਗਈ।
ਪਰ ਉਹਨੂੰ ਤੇ ਸਮਝ ਚਾਹੀਦੀ ਆ ਨਾ, ਮੰਮੀ ਬਾਰੇ ਤਾਂ ਨਾ ਬੋਲੇ। ਉਹਨੂੰ ਤੇ ਇਹੋ ਲੱਗਣ ਡਿਆ ਕਿ ਮੇਰੀ ਘਰ ਵਾਲੀ ਸਹੀ ਹੈ ਬਿਲਕੁਲ।
ਪਰ ਉਹ ਗੁੱਸੇ ਦੇ ਵਿੱਚ ਬੋਲਣ ਡਏ ਆ, ਨਾਲੇ ਨਵ ਨੇ ਜਿੱਦਾਂ ਸਿਖਾਇਆ ਵਾ ਨਾ ਉਦਾਂ ਹੀ ਬੋਲਣ ਡਏ, ਹਜੇ ਉਹਨਾਂ ਨੂੰ ਸੱਚਾਈ ਨਹੀਂ ਨਾ ਪਤਾ ਸਾਰੀ।
ਤੇ ਦੱਸੋ, ਦੱਸਣੀ ਕਦੋਂ ਆ ਸਚਾਈ?
ਕੋਈ ਗੱਲ ਨਹੀਂ, ਦੱਸ ਦਾਂਗੇ।
ਚੱਲ ਕੋਈ ਨਹੀਂ ਪੁੱਤ, ਠੰਡ ਰੱਖ, ਕੋਈ ਗੱਲ ਨਹੀਂ, ਹੌਲੀ ਨਾਲ ਗੱਲ ਕਰੀਦੀ ਹੁੰਦੀ ਆ। ਏਦਾਂ ਲੜਾਈ ਵਧਾਇਆ ਨਾ ਵੱਧ ਜਾਂਦੀ ਹੁੰਦੀ ਆ, ਠੀਕ ਆ ਨਾ? ਲੋਕੀ ਤੇ ਅੱਗੇ ਤਮਾਸ਼ਾ ਵੇਖਣ ਨੂੰ ਤਿਆਰ ਬੈਠੇ ਆ।
ਪਰ ਨਹੀਂ ਮੰਮੀ, ਤਮਾਸ਼ਾ ਤੇ ਹੋਣਾ ਹੀ ਆ ਫਿਰ, ਲੱਗਣ ਹੀ ਡਿਆ ਵਾ।
ਮੈਂ ਨਹੀਂ ਚਾਹੁੰਦੀ ਸਾਡੇ ਘਰ ਦਾ ਤਮਾਸ਼ਾ ਬਣੇ, ਠੀਕ ਆ ਨਾ? ਜੇ ਉਹਦੇ ਪਿੱਛੇ ਲੱਗ ਗਿਆ ਵਾ ਨਾ, ਤੇ ਤੂੰ ਮੇਰਾ ਪੁੱਤ ਸਮਝਦਾਰ ਬਣ, ਜਾ ਕੇ ਪਿਆਰ ਨਾਲ ਸਮਝਾ, ਤੇਰਾ ਨਿੱਕਾ ਭਰਾ ਵਾ, ਕੋਈ ਗੱਲ ਨਹੀਂ। ਜਿਹੜਾ ਪਿਆਰ ਨਾਲ ਗੱਲ ਕਰਕੇ ਹੱਲ ਨਿਕਲ ਜਾਣਾ ਵਾ ਨਾ, ਉਹਦੇ ਨਾਲ ਦੀ ਰੀਸ ਨੀ ਗੀ। ਜਿੱਦ ਵਿੱਚ ਨਹੀਂ ਆਈਦਾ ਹੁੰਦਾ।
ਇਹਨਾਂ ਕੰਮਾਂ ਦੇ ਵਿੱਚ ਇਹਨਾਂ ਕੰਮਾਂ ਦੇ ਵਿੱਚ ਨਾ ਮੰਮੀ ਲੋਕੀ ਕੰਧਾਂ ਨਾਲ ਲੱਗ ਜਾਂਦੇ ਹੁੰਦੇ ਤੇ ਗੱਲ ਬਾਹਰ ਗਈ ਖੜੀ, ਵੇਖ ਲਿਓ ਭਾਵੇਂ।
ਤਾਂ ਹੀ ਤੇ ਪੁੱਤ ਮੈਂ ਕਹਿਣ ਡਈ ਆ ਵੀ ਚੁੱਪ ਕਰਕੇ ਦੋਵੇਂ ਭਰਾ ਪਿਆਰ ਨਾਲ ਰਹੋ, ਕੋਈ ਗੱਲ ਨਹੀਂ, ਉਹਨੇ ਵੀ ਸੁਧਰ ਜਾਣਾ ਵਾ। ਇਹਦੀ ਮਾਂ ਦੀ ਮੱਤ ਮਾੜੀ ਆ ਮਗਰੋਂ, ਜਿਹੜੀ ਨੂੰ ਘੜੀ ਘੜੀ ਫੋਨ ਕਰਕੇ ਸਿਖਾਲਦੀ ਆ। ਮੈਨੂੰ ਤਾਂ ਉਹਦੀ ਸਮਝ ਨਹੀਂ ਲੱਗਦੀ ਵੀ ਇਹਨੇ ਆਪਣੀ ਧੀ ਦਾ ਘਰ ਨਹੀਂ ਵਸਣ ਦੇਣਾ।
ਪਰਮ, ਉਹ ਭਾਜੀ ਗਏ ਆ ਬਾਹਰ, ਜਾਓ ਤੁਸੀਂ ਜਾ ਕੇ ਤੇ ਗੱਲ ਕਰੋ ਉਹਨਾਂ ਦੇ ਨਾਲ।
ਚਲੋ
ਕੋਈ ਨਹੀਂ, ਤੇ ਨਾਲੇ ਪਿਆਰ ਨਾਲ ਕਰਿਓ ਹੁਣ ਗੱਲ।
ਪੁੱਤ ਮੇਰੀ ਗੱਲ ਸੁਣ, ਤੂੰ ਵੱਡਾ ਵਾ, ਠੀਕ ਆ ਨਾ? ਤੂੰ ਪਿਆਰ ਨਾਲ ਸਮਝਾਵੀਂ ਉਹਨੂੰ, ਚੰਗਾ?
ਠੀਕ ਆ, ਵੇਖੋ ਗੱਲ ਕਰਕੇ ਵੇਖਣਾ ਕੀ ਕਹਿੰਦਾ ਅੱਗੇ ਹੁਣ।
ਲੜਾਈ ਵਿੱਚ ਐਵੇਂ ਗੱਲਾਂ ਵੱਧ ਜਾਂਦੀਆਂ ਵਾ। ਜਾ ਜਾ ਕਰ ਮੇਰਾ ਪੁੱਤ। ਪੁੱਤ, ਸਾਡੇ ਘਰ ਦਾ ਮਾਹੌਲ ਕਿੰਨਾ ਗੰਦਾ ਹੋ ਗਿਆ ਵਾ ਨਾ।
ਉਹੀ ਤਾਂ ਗੱਲ ਆ ਮੰਮੀ, ਮੈਂ ਕਦੀ ਸੋਚਿਆ ਵੀ ਨਹੀਂ ਸੀ ਨਾ ਵੀ ਇਦਾਂ ਕਰੂਗੀ।
ਚੱਲ ਕੀ ਕਰਨਾ ਹੁਣ, ਕੋਈ ਗੱਲ ਨਹੀਂ, ਵੇਖਦੇ ਆ।
ਪਿੰਦਰ, ਉਹ ਗੱਲ ਤੇ ਸੁਣ ਜਾ।
ਹਾਂ ਦੱਸ ਹੁਣ ਤੂੰ ਕੀ ਕਹਿਣਾ? ਉਹ ਮੇਰੇ ਗਲ ਕਿੱਦਾਂ ਪਿਆ ਤੂੰ ਉੱਥੇ?
ਉਹ ਮੇਰੀ ਗੱਲ ਸੁਣ, ਗੁੱਸਾ ਨਹੀਂ ਕਰੀਦਾ ਹੋਈਦਾ, ਮੈਨੂੰ ਪਤਾ ਤੇਰਾ ਗੁੱਸੇ ਵਾਲਾ ਸੁਭਾਅ ਆ। ਗੱਲ ਤੇ ਸੁਣ ਕੇ ਜਾ ਮੇਰੀ ਇੱਕ।
ਉਹ ਮੈਂ ਨਹੀਂ ਸੁਣਨੀ ਤੇਰੀ ਕੋਈ ਵੀ ਗੱਲ, ਸੁਣ ਕੇ ਜਾ ਤੇਰੀ।
ਉਹ ਮੈਂ ਤੈਨੂੰ ਸਮਝਾਉਣਾ ਚਾਹੁੰਦਾ ਵਾਂ।
ਕੀ ਸਮਝਾਉਣਾ ਤੂੰ?
ਮੇਰੀ ਗੱਲ ਸੁਣ, ਗੁੱਸੇ ਨਹੀਂ ਹੋਈਦਾ ਹੋਈਦਾ, ਠੀਕ ਆ?
ਉਹ ਤੁਸੀਂ ਤੇ ਨਾ ਮੇਰੀ ਗੱਲ ਸੁਣ, ਤੁਸੀਂ ਸਾਰੇ ਜਾਣੇ ਉਹਨੂੰ ਗਲਤ ਠਹਿਰਾਉਣ ਡਏ ਹੋ।
ਪਰਿਵਾਰਾਂ ਦੇ ਵਿੱਚ ਬੜੀਆਂ ਗੱਲਾਂ ਹੋ ਜਾਂਦੀਆਂ ਵਾਂ।
ਉਹ ਜੇ ਮੈਂ ਨਾ ਸਾਥ ਉਹਦਾ ਦਵਾਂਗਾ ਤਾਂ ਕਿਹਨੇ ਦੇਣਾ? ਪਹਿਲਾਂ ਤਾਂ ਤੁਸੀਂ ਆਪ ਹੀ ਉਹਦਾ ਰਿਸ਼ਤਾ ਲਿਆਂਦਾ ਤੇ ਹੁਣ ਤੁਸੀਂ ਉਹਨੂੰ ਗਲਤ ਕਹਿਣ ਡਏ ਹੋ।
ਉਹ ਮੈਨੂੰ ਪਤਾ ਵਾ, ਉਹ ਮੈਂ ਸਮਝਦਾ ਵਾਂ ਤੇਰੀ ਗੱਲ, ਜਿਹੜੇ ਹਾਲਾਤਾਂ ਦੇ ਵਿੱਚ ਹੈਗਾ ਵਾ ਨਾ ਤੂੰ ਹੀ ਸਾਥ ਦੇਣਾ ਆਪਣੀ ਘਰ ਵਾਲੀ ਦਾ, ਪਰ ਤੇਰੀ ਘਰ ਵਾਲੀ ਵੀ ਥੋੜੀ ਗਲਤ ਵਾ।
ਉਹ ਜੇ ਤੂੰ ਸਮਝਦਾ ਨਾ ਤੇ ਹੁਣ ਮੇਰੇ ਗਲ ਨਾ ਪੈਂਦਾ।
ਪਰ ਤੂੰ ਮੰਮੀ ਨੂੰ ਤਾਂ ਨਾ ਬੁਰਾ ਕਹਿੰਦਾ। ਚੱਲ ਮੇਰੀ ਗੱਲ ਸੁਣ ਵੇ, ਮੈਂ
ਮੇਰੀ ਗੱਲ ਸੁਣ, ਮੰਮੀ ਨੇ ਕਦੀ ਕਿਹਾ ਭਾਬੀ ਨੂੰ ਵੀ ਉਹ ਗਲਤ ਹੈ? ਹਮੇਸ਼ਾ ਕਹਿੰਦੇ ਵੀ ਨਾ, ਨਵਦੀਪ ਹੀ ਗਲਤ ਹੈ।
ਉਹ ਨਵ ਗਲਤ ਵਾ ਤੇ ਤਾਂ ਹੀ ਕਹਿੰਦੇ ਆ, ਤੇਰੀ ਕਿਉਂ ਮਾਤੇ ਪੜਦਾ ਪਿਆ ਵਾ? ਚੱਲ ਮੈਂ ਝੂਠ ਬੋਲਦਾ ਹੋਊਗਾ, ਜੱਸ ਝੂਠ ਬੋਲਦੀ ਹੋਊਗੀ, ਉਹ ਆਪਣੀ ਮੰਮੀ ਤੇ ਨਹੀਂ ਨਾ ਝੂਠ ਬੋਲਦੀ।
ਯਾਰ ਨਵਦੀਪ ਗਲਤ ਕਿੱਥੇ ਆ, ਮੈਨੂੰ ਇਹ ਵੀ ਤਾਂ ਪਤਾ ਲੱਗੇ।
ਹੁਣ ਸਾਰੀਆਂ ਚੀਜ਼ਾਂ ਤੇ ਉਹ ਗਲਤ ਕਰਦੀ ਆ।
ਕੀ ਗਲਤ ਕੀਤਾ ਉਹਨੇ?
ਮੇਰੀ ਗੱਲ ਵੇਖ, ਇੱਕ ਮੈਂ ਤੈਨੂੰ ਚੀਜ਼ ਸਮਝਾਉਣਾ। ਪਹਿਲਾਂ ਸਾਰਾ ਕੁਝ ਸਹੀ ਚੱਲਣ ਡਿਆ ਸੀ ਨਾ ਸਾਡੇ ਘਰ 'ਚ, ਸਭ ਕੁਝ ਵਧੀਆ, ਮੇਰੇ ਵਿਆਹ ਤੱਕ ਵਧੀਆ ਚੱਲਦਾ ਰਿਹਾ ਨਾ। ਜਿੱਦਣ ਤੇਰਾ ਵਿਆਹ ਕਰ ਦਿੱਤਾ ਨਾ, ਸਿਆਪੇ ਪੈਣੇ ਉਦੋਂ ਤੋਂ ਸਟਾਰਟ ਹੋ ਗਏ।
ਇਹੋ ਤਾਂ ਮੈਨੂੰ ਸਮਝ ਨਹੀਂ ਲੱਗਣ ਡਈ ਵੀ ਤੁਸੀਂ ਚਾਹੁੰਦੇ ਕੀ ਹੋ।
ਉਹ ਮੈਂ ਤੈਨੂੰ ਇੱਕ ਗੱਲ ਸਮਝਾਉਣਾ, ਦੱਸਾਂ ਕੀ ਗੱਲ ਸੀ? ਉਹ ਇੱਧਰ ਆ, ਮੈਂ ਤੈਨੂੰ ਦੱਸਦਾ ਵਾਂ ਗੱਲ, ਬਹਿ ਕੇ ਗੱਲ ਕਰਦੇ ਆਂ।
ਉਹ ਬਹਿ ਕੇ ਨਹੀਂ ਗੱਲ ਕੋਈ ਵੀ ਕਰਨੀ, ਤੂੰ ਜਿਹੜੀ ਵੀ ਗੱਲ ਕਰਨੀ ਨਾ ਇੱਥੇ ਕਰ, ਮੈਂ ਜਾਣਾ ਕਿਤੇ।
ਮੇਰੀ ਗੱਲ ਸੁਣ ਫਿਰ, ਧਿਆਨ ਨਾਲ ਸੁਣੀ ਹੁਣ। ਜਿਹੜੀ ਜੱਸ ਦੀ ਮਾਂ ਵਾ ਨਾ, ਉਹ ਜੱਸ ਦੀ ਮਾਂ ਨਹੀਂ ਹੈਗੀ, ਮਤਰਈ ਮਾਂ ਵਾ, ਠੀਕ ਆ? ਤੇ ਨਵ ਦੀ ਮਾਂ ਜਿਹੜੀ ਮਾਂ ਵਾ,
ਮਤਰਈ ਮਾਂ ਵਾ?
ਆਹ ਕਿੱਦਾਂ ਦੀ ਗੱਲ ਹੋਈ? ਮੈਨੂੰ ਕੋਈ ਸਮਝ ਨਹੀਂ ਲੱਗੀ ਤੇਰੀ।
ਉਹ ਗੱਲ ਇਦਾਂ ਦੀ ਆ, ਜਿੱਦਣ ਮੈਂ ਗੱਲ ਸੁਣੀ ਸੀ, ਮੇਰੇ ਵੀ ਰੌਂ ਕੰਡੇ ਖੜੇ ਹੋ ਗਏ ਸੀ।
ਅੱਛਾ, ਭਾਬੀ ਦੀ ਮੰਮੀ ਨਹੀਂ ਹੈਗੇ?
ਨਹੀਂ ਹੈਗੇ। ਸਿਆਪੇ ਹੀ ਤਾਂ ਪੈਣ ਡਏ ਆ ਕਿ ਜੱਸ ਦੀ ਜਿਹੜੀ ਮਾਂ ਵਾ ਮਤਈ ਆ, ਤਾਂ ਪੈਣ ਡਏ ਆ ਸਿਆਪੇ ਸਾਰੇ।
ਤੇ ਯਾਰ ਇਹ ਚ ਕਿੱਡੀ ਕੁ ਗੱਲ ਆ, ਪਰ ਆਪਣੇ ਘਰ ਲੜਾਈ ਕਾਹਤੋਂ ਪੈਣ ਡਈ ਏ?
ਉਹ ਲੜਾਈ ਤਾਂ ਹੀ ਪੈਣ ਡਈ ਆ ਕਿ ਜਿਹੜੀ ਸੱਸ ਵਾ ਨਾ ਸਾਡੀ, ਉਹ ਚੁੱਕਦੀ ਆ ਨਵ ਨੂੰ। ਸਿਆਪੇ ਤਾਂ ਪੈਣ ਡਏ ਆ ਕਿ ਇਹ ਧੀ ਮੈਂ ਵਸਣ ਨਾ ਦਵਾਂ ਤੇ ਇੱਕ ਵਸਣ ਦਵਾਂ।
ਪਰ ਮੈਨੂੰ ਇਦਾਂ ਦੀ ਗੱਲ ਨਹੀਂ ਉਹ ਲੱਗਦੀ, ਮੇਰੇ ਮੰਨਣ ਚ ਨਹੀਂ ਗੱਲ ਆਉਂਦੀ।
ਤੇਰੇ ਮੰਨਣ 'ਚ ਨਹੀਂ ਗੱਲ ਆਉਂਦੀ, ਮੇਰੇ ਮੰਨਣ 'ਚ ਵੀ ਨਹੀਂ ਆਉਂਦੀ ਗੱਲ, ਤੇ ਮੈਂ ਮੰਨਿਆ, ਮੈਨੂੰ ਸਮਝ ਲੱਗੀ ਤਾਂ ਹੀ ਕੰਮ ਹੋਇਆ ਏ।
ਚੱਲ ਜੇ ਤੂੰ ਆਨਾ ਨਾ, ਮੈਂ ਤੇਰੀ ਗੱਲ ਤੇ ਯਕੀਨ ਕਰ ਲੈਣਾ, ਪਰ ਮੇਰਾ ਦਿਲ ਨਹੀਂ ਕਰਨ ਡਿਆ ਉਦਾਂ।
ਇੱਕ ਵਾਰ ਵਿਸ਼ਵਾਸ ਕਰ ਮੇਰੀ ਗੱਲ ਤੇ, ਵਿਸ਼ਵਾਸ ਕਰ।
ਜਦੋਂ ਮੈਂ ਆਪਣੀ ਅੱਖੀਂ ਸਾਰਾ ਕੁਝ ਵੇਖਾਂਗਾ ਨਾ, ਫੇਰ ਓਨਾ ਚਿਰ ਨਹੀਂ ਮੈਂ ਕੁਝ ਵੀ ਕਹਿ ਸਕਦਾ।
ਚੱਲ ਤੂੰ ਅੱਖੀਂ ਵੇਖ ਲਈ, ਵੇਖ ਲਈ, ਫੋਨ ਲਾਉਂਦੀ ਆ, ਕੀ ਗੱਲਾਂ ਕਰਦੀ ਆ, ਕਿਵੇਂ ਕਰਦੀ ਆ। ਨਹੀਂ ਤੇ ਕਾਲ ਰਿਕਾਰਡਰ ਭਰ ਲਾ ਉਹਦੇ ਫੋਨ 'ਚ, ਪਤਾ ਲੱਗ ਜੂਗਾ ਕੀ ਕਰਦੀ ਆ।
ਵੇਖ ਲਾਂਗਾ ਮੈਂ ਕੀ ਕਰਨਾ।
ਸਮਝਦਾ? ਉਹ ਤੇ ਡੈਡੀ ਨੂੰ ਨਹੀਂ ਬੋਲਣ ਦਿੰਦੀ ਕੁਛ।
ਚੱਲ ਕੋਈ ਗੱਲ ਨਹੀਂ, ਵੇਖ ਲਾਂਗਾ ਮੈਂ ਕੀ ਕਰਨਾ।
ਬਾਕੀ ਗੱਲ ਦਿਲ ਤੇ ਨਾ ਲਾਈਂ, ਠੀਕ ਆ? ਕੋਈ ਵਾਧਾ ਘਾਟਾ ਹੋ ਗਿਆ, ਮੇਰੇ ਵੱਲੋਂ ਹੀ ਸੌਰੀ।
ਉਹ ਨਹੀਂ, ਚੱਲ ਕੋਈ ਨਹੀਂ ਭਰਾਵਾ, ਤੁਸੀਂ ਵੱਡੇ ਹੋ, ਗਲ ਪੈ ਸਕਦੇ ਹੋ।
ਠੀਕ ਆ। ਉਹ ਕੋਈ ਗੱਲ ਨਹੀਂ, ਰੋਟੀ ਖਾਧੀ ਕਿ ਨਹੀਂ?
ਕੋਈ ਨਹੀਂ, ਰੋਟੀ ਖਾ ਲਾਂਗੇ, ਰੋਟੀ ਦੀ ਨਾ ਫਿਕਰ ਕਰਿਆ ਕਰੋ ਤੁਸੀਂ। ਯਾਰ ਮੈਨੂੰ ਕੁਛ ਸਮਝ ਨਹੀਂ ਲੱਗੀ ਇਹ ਨਵਦੀਪ ਦੀ ਮੰਮੀ ਤੇ ਭਾਬੀ ਦੀ ਉਹ ਮਾਂ ਨਹੀਂ ਆ। ਸ਼ਾਇਦ ਹੋ ਸਕਦਾ ਵਿੱਚ ਇਦਾਂ ਦੀ ਗੱਲ ਹੋਵੇ। ਥੋੜਾ ਨਾ ਧਿਆਨ ਦੇਣਾ ਨਵਦੀਪ ਵੱਲ, ਕੀ ਪਤਾ ਇਹੋ ਹੀ ਨਹੀਂ ਗਲਤ।
ਲੱਗਦਾ ਇਹਦੇ ਦਿਮਾਗ 'ਚ ਗੱਲ ਪੈ ਗਈ ਆ, ਕਰੂਗਾ ਅਮਲ।